ਥੋੜ੍ਹਾ ਜਿਹਾ ਸਾਹਮਣਾ ਕਰੀਏ ਇਹਨਾਂ ਦਾ, ਗਾਲਾਂ ਕੱਢ ਲੈਣਗੇ, ਹੋਰ ਕੀ ਕਰ ਲੈਣਗੇ, ਆਲੋਚਨਾ ਕਰ ਲੈਣਗੇ, ਝੱਲ ਲਾਂਗੇ। ਊਂ ਵੈਸੇ ਵੀ ਤਾਂ ਜਲਾਲਤ ਹੀ ਝੱਲਦੇ ਆ, ਇਹ ਕੱਢ ਲੈਣਗੇ ਗਾਲਾਂ। ਤਾਂ ਉਹ ਜਿੱਤ ਗਏ, ਜਿੱਤ ਕੇ ਬਹਿ ਗਏ, ਤਾਂ ਹੁਣ ਕੱਢਦੇ ਨਹੀਂ ਗਾਲਾਂ? ਕੱਢਦੇ ਨੇ ਨਾ, ਸਭ ਤੋਂ ਵੱਧ ਗਾਲਾਂ ਮੈਨੂੰ ਦਿੰਦੇ। ਇਹ ਕਿੱਥੋਂ ਆ ਗਿਆ, ਇਹ ਗਲਤ ਗੱਲ ਹੈ ਤਾਂ। ਨਹੀਂ ਨਹੀਂ, ਐਂ ਥੋੜੀ ਹੁੰਦਾ ਹੁੰਦਾ ਹੈ। ਅੱਛਾ, ਤੁਹਾਨੂੰ ਹੁਣ ਮੈਨੂੰ ਚਾਅ ਹੁੰਦਾ ਇਸ ਗੱਲ ਦਾ, ਮੈਨੂੰ ਆਪਣੇ ਆਪ ਨੂੰ ਚਾਅ ਹੈ, ਤੁਹਾਨੂੰ ਤਾਂ ਹੋਊਗਾ ਹੀ ਕਿ ਯਾਰ ਮੈਂ ਬੱਚਿਆਂ ਨੂੰ ਮਿਲ ਕੇ ਆਵਾਂ, ਗੱਲ ਕਰੀਏ ਉਹਨਾਂ ਨਾਲ, ਉਹਨਾਂ ਨੂੰ ਨਿਯੁਕਤੀ ਪੱਤਰ ਦਈਏ। ਇਸ ਗੱਲ ਤੇ ਵੀ ਇਤਰਾਜ਼ ਕਰਦੇ ਆ। ਲੈ ਕਹਿੰਦੇ ਹੁਣ ਕਲਰਕਾਂ ਨੂੰ ਜਾਂ ਮੈਡੀਕਲ ਅਫਸਰਾਂ ਨੂੰ ਜਾਂ ਹੈਲਥ ਵਰਕਰਾਂ ਨੂੰ ਮੁੱਖ ਮੰਤਰੀ ਥੋੜੀ ਦਿੰਦਾ ਹੁੰਦਾ ਉਹ ਨਿਯੁਕਤੀ ਪੱਤਰ। ਲੈ ਤੁਹਾਨੂੰ ਤਾਂ ਸਮਝਦੇ ਕੱਖ ਨਹੀਂ ਇਹ।
ਹੁਣ ਤੁਸੀਂ ਮੁੱਖ ਮੰਤਰੀ ਭਗਵੰਤ ਮਾਨ ਦੇ ਬਿਆਨ ਤਾਂ ਸੁਣ ਕੇ ਹਟੇ ਹੋ। ਮੁੱਖ ਮੰਤਰੀ ਭਗਵੰਤ ਮਾਨ ਨੇ ਅਕਾਲੀ ਦਲ ਤੇ ਨਿਸ਼ਾਨੇ ਸਾਧੇ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਨਵੰਬਰ ਮਹੀਨੇ ਦੇ ਪਹਿਲੇ ਮੁੱਖ ਮੰਤਰੀ ਭਗਵੰਤ ਮਾਨ ਨੇ ਨੌਜਵਾਨਾਂ ਨੂੰ ਇੱਕ ਵੱਡਾ ਤੋਹਫਾ ਦਿੱਤਾ। ਉਹਨਾਂ ਨੇ ਮਿਊਨਿਸਪਲ ਭਵਨ ਵਿਖੇ ਵੱਖ-ਵੱਖ ਵਿਭਾਗਾਂ ਦੇ ਨਵੇਂ ਨਿਯੁਕਤ ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਵੰਡੇ ਨੇ ਤੇ ਉਹਨਾਂ ਨੂੰ ਇਮਾਨਦਾਰੀ ਤੇ ਤਨਦੇਹੀ ਨਾਲ ਡਿਊਟੀ ਕਰਨ ਲਈ ਕਿਹਾ। ਇਸ ਮੌਕੇ ਸੰਬੋਧਨ ਕਰਦਿਆਂ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਪਹਿਲਾਂ ਤਾਂ ਲੋਕਾਂ ਨੇ ਸਰਕਾਰੀ ਨੌਕਰੀ ਦੀ ਉਮੀਦ ਹੀ ਛੱਡ ਦਿੱਤੀ ਸੀ ਤੇ ਨੌਜਵਾਨ ਪੜ੍ਹਾਈ ਕਰਕੇ ਵਿਦੇਸ਼ਾਂ ਨੂੰ ਚਲੇ ਜਾਂਦੇ ਸੀ, ਪਰ ਹੁਣ ਪੰਜਾਬ 'ਚ ਨੌਜਵਾਨਾਂ ਨੂੰ ਵੱਡੇ ਪੱਧਰ ਤੇ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ ਤੇ ਹੁਣ ਸਾਡੇ ਸਰਕਾਰੀ ਸਕੂਲਾਂ ਦੇ ਬੱਚੇ ਜਿਹੜੇ ਵੱਡੀਆਂ ਵੱਡੀਆਂ ਨੌਕਰੀਆਂ ਲੈ ਰਹੇ ਨੇ ਤੇ ਵੱਡੇ ਵੱਡੇ ਮੁਲਾਜ਼ਮ ਬਣ ਰਹੇ ਨੇ, ਤੇ ਪਰ ਪਹਿਲਾਂ ਬੱਚਿਆਂ ਨੂੰ ਮੌਕਾ ਹੀ ਨਹੀਂ ਦਿੱਤੇ ਜਾਂਦੇ ਸੀ। ਉਹਨਾਂ ਨੇ ਵਿਰੋਧੀ ਧਿਰਾਂ ਤੇ ਨਿਸ਼ਾਨਾ ਵਿੰਨ੍ਹਦੇ ਹੋਏ ਕਿਹਾ ਕਿ ਇਹਨਾਂ ਦੇ ਬੱਚਿਆਂ 'ਚ ਕੋਈ ਟੈਲੈਂਟ ਨਹੀਂ ਤੇ ਜੰਮਦਿਆਂ ਨੂੰ ਹੀ ਗਨਮੈਨ ਮਿਲ ਜਾਂਦੇ ਨੇ, ਕਦੇ ਉਹਨਾਂ ਨੇ ਗਰੀਬੀਆਂ ਦੇਖੀਆਂ ਹੀ ਨਹੀਂ। ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ, ਇਸ ਧਰਤੀ ਤੇ ਵੱਡੇ ਵੱਡੇ ਵਿਦਵਾਨ ਜੰਮੇ ਹੋਏ ਨੇ। ਇਸ ਦੇ ਨਾਲ ਹੀ ਮੁੱਖ ਮੰਤਰੀ ਭਗਵੰਤ ਮਾਨ ਦੇ ਕਈ ਹੋਰ ਵੱਡੇ ਬਿਆਨ ਵੀ ਸਾਹਮਣੇ ਆਏ ਨੇ। ਆਓ ਤੁਹਾਨੂੰ ਉਹ ਬਿਆਨ ਵੀ ਸੁਣਾ ਦਿੰਦੇ ਹਾਂ।
ਇਹਨਾਂ ਦੇ ਜਵਾਕਾਂ 'ਚ ਕੋਈ ਟੈਲੈਂਟ ਨਹੀਂ ਹੈਗਾ, ਉਹਨਾਂ ਨਾਲੋਂ ਜ਼ਿਆਦਾ ਇੰਟੈਲੀਜੈਂਟ ਹਾਂ ਅਸੀਂ, ਉਹਨਾਂ ਨਾਲੋਂ ਜ਼ਿਆਦਾ ਹੁਸ਼ਿਆਰ ਹਾਂ ਅਸੀਂ। ਇਹ ਆਪਣੇ ਬੁੱਗ ਜੇ ਲਿਆ ਕੇ ਵੀ ਬਣਾਉਂਦੇ ਨੇ, ਸਾਡੇ ਉੱਤੇ ਧਰ ਦਿੰਦੇ ਨੇ, ਜਿਨ੍ਹਾਂ ਨੂੰ ਨਾ ਪੰਜਾਬੀ ਬੋਲਣੀ ਆਵੇ, ਨਾ ਕੋਈ ਡਿਸੀਜਨ ਮੇਕਿੰਗ ਹੈ, ਜੰਮਦੀ ਮਤਲਬ ਗਨਮੈਨ ਮਿਲ ਜਾਂਦੇ ਉਹਨਾਂ ਨੂੰ, ਸੋਨੇ ਦੇ ਚਮਚੇ ਮੂੰਹ 'ਚ ਲੈ ਕੇ ਜੰਮੇ ਨੇ ਉਹ। ਕਦੇ ਉਹਨਾਂ ਨੇ ਗਰੀਬੀਆਂ, ਦੁਸ਼ਵਾਰੀਆਂ ਜਾਂ ਕੋਈ ਉਹ ਦੇਖਿਆ ਹੀ ਨਹੀਂ। ਉਹ ਕਹਿੰਦੇ ਇਹ ਬਸ ਤੁਹਾਡੇ ਹੁਣ ਗਾਹਾਂ ਵਾਲੇ ਤੁਹਾਡੇ ਵਾਰਿਸ ਇਹ ਹੋਣਗੇ। ਸਾਡੇ ਬੱਚਿਆਂ ਤੋਂ ਤੁਸੀਂ ਲਿਆ ਕੇ ਦੇਖੋ। ਇਹਨਾਂ ਨੇ ਬਣਾ ਲਿਆ ਨੰਬਰਦਾਰੀਆਂ ਕਿ ਇਹ ਸਾਡੇ ਤੋਂ ਬਿਨਾਂ ਹੋਰ ਕੋਈ ਚਲਾ ਹੀ ਨਹੀਂ ਸਕਦਾ। ਇਹ ਪਹਿਲਾਂ ਮੈਨੂੰ ਕਹਿੰਦੇ ਰਹੇ, ਕਹਿੰਦੇ ਸਰਕਾਰ ਇਹਨਾਂ ਤੋਂ ਇੱਕ ਸਾਲ ਨਹੀਂ ਚੱਲਣੀ, ਜੋ ਸਾਲ ਚੱਲੇਗੀ ਕਹਿੰਦੇ 2 ਸਾਲ ਤਾਂ ਪੂਰੇ ਕਰਦੇ ਨਹੀਂ ਇਹ, ਜੋ 2 ਸਾਲ ਚੱਲ ਗਈ ਤੀਜਾ ਸਾਲ ਨਹੀਂ ਚੜ੍ਹਦਾ, ਤੀਜਾ ਵੀ ਹੋ ਗਿਆ, 3.5 ਸਾਲ ਤੇ ਤਾਂ ਪੜਾਕਾ ਪੈ ਜਾਊਗਾ, 3.5 ਵੀ ਹੋ ਗਏ, ਹੁਣ ਕਹਿੰਦੇ 27 ਚ ਨਹੀਂ ਆਉਂਦੇ ਇਹ। ਲੈ ਹੁਣ ਗਾਹਾਂ ਗਾਹਾਂ ਜਾਈ ਜਾਂਦੇ। ਤਜਰਬਾ ਤਾਂ ਤਾਈਓ ਹੋਊਗਾ ਜੇ ਕੰਮ ਦਿਓਗੇ ਕੋਈ। ਹੁਣ ਅਸੀਂ ਵੀ ਤਜਰਬੇਕਾਰ ਹੋ ਗਏ, ਸਾਨੂੰ ਵੀ ਤਜਰਬਾ ਹੋ ਗਿਆ ਵੀ ਕਿਵੇਂ ਫੜਨੇ ਨਸ਼ੇ ਵਾਲੇ। ਸਾਨੂੰ ਵੀ ਪਤਾ ਲੱਗ ਗਿਆ ਵੀ ਕਿਹੜੇ ਕਿਹੜੇ ਜੇਲ੍ਹਾਂ 'ਚ ਭੇਜੀਦੇ ਹੁੰਦੇ ਆ ਇਹ। ਤੇ ਹੁਣ ਕਹਿੰਦੇ ਨਾ ਨਾ, ਇਹ ਤਾਂ ਜੇਲ੍ਹਾਂ 'ਚ ਭੇਜ ਰਿਹਾ, ਗਲਤ ਗੱਲ ਕਰ ਰਿਹਾ, ਲੋਕਤੰਤਰ ਦੀ ਹੱਤਿਆ ਹੈ। ਲੈ ਦੱਸੋ, ਜੇ ਇਹਨਾਂ ਨੂੰ ਫੜ ਲਈਏ ਲੋਕਤੰਤਰ ਦੀ ਹੱਤਿਆ ਹੈ, ਜੇ ਸਾਡੇ ਘਰੇ ਪੁਲਿਸ ਆ ਜੇ ਉਹ ਰੇਡ ਹੈ, ਉਹ ਛਾਪਾ ਹੈ। ਸੋ ਮੈਂ ਹਮੇਸ਼ਾ ਤੁਹਾਡੇ ਪੱਖ ਤੋਂ, ਮੈਂ ਪਾਰਲੀਮੈਂਟ 'ਚ ਵੀ ਬੋਲਦਾ ਸੀ, ਮੈਂ ਲੋਕਾਂ ਵਾਲੇ ਪਾਸਿਓਂ ਬੋਲਦਾ ਸੀ, ਪਬਲਿਕ ਬਣ ਕੇ ਜਾਂਦਾ ਸੀ ਮੈਂ। ਜੋ ਗੁੱਸਾ ਤੁਹਾਡੇ ਦਿਲ 'ਚ ਹੈ ਸਿਸਟਮ ਪ੍ਰਤੀ, ਉਸੇ ਹੀ ਮੇਰੇ ਕੋਲੇ। ਕਲੀਅਰ ਕਰਾਂਗੇ, ਹੌਲੀ ਹੌਲੀ ਇਹ ਨਿਕਲੂਗਾ ਔਰ ਇਹ ਐਸੇ ਤਰ੍ਹਾਂ ਹੋਊਗਾ। ਆਪਾਂ ਆਪਣਾ ਕੰਮ ਕਰਦੇ ਜਾਓ, ਉਹਨਾਂ ਨੂੰ ਕਰੀ ਜਾਣ ਦਿਓ ਜੋ ਕਰਨਾ। ਆਪਣੇ ਹੁਣ ਰੱਖੇ ਹੋਏ ਨੇ ਸਾਰਾ ਸੋਸ਼ਲ ਮੀਡੀਆ ਤੇ ਜਿਉਂ ਲੱਗਦੇ ਆ ਗਾਲਾਂ ਕੱਢਣ ਤੜਕੇ, ਕੋਈ ਉਹਦਾ ਕੋਈ ਤੱਥ ਨਹੀਂ ਹੈਗਾ, ਕੋਈ ਬਸ ਸਿੱਧਾ ਹੀ ਲਿਖ ਦੋ, ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਵੀ ਐਂ ਹੋ ਗਿਆ। ਚਲੋ ਜੀ, ਉਹ ਨਹੀਂ ਮੈਨੂੰ ਮਿਲਿਆ, ਇੱਕ ਨਹੀਂ ਮਿਲਿਆ, ਮੈਂ ਪੂਰੀ ਦੁਨੀਆ ਨੂੰ ਮਿਲਦਾ, ਇੱਕ ਇੱਕ ਦੇ ਸੂਤਰ ਰਹਿੰਦੇ ਕਿੱਥੇ ਇਹਨਾਂ ਦੇ? ਮੈਨੂੰ ਤਾਂ ਮਿਲਿਆ ਨਹੀਂ ਵੀ ਸਤਿ ਸ਼੍ਰੀ ਅਕਾਲ ਜੀ, ਮੈਂ ਸੂਤਰ ਹਾਂ ਜੀ। ਆਪ ਹੀ ਲਿਖ ਦੇਣਾ, ਕੁਝ ਵੀ ਲਿਖ ਦਿੰਦੇ ਨੇ, ਹੱਦ ਹੈ ਯਾਰ। ਸੋ ਇਸ ਕਰਕੇ ਆਪਾਂ ਨੂੰ ਫਾਈਟ ਕਰਨਾ ਪੈਣਾ। ਇਹ ਐ ਜੇ ਹੁਣ ਤੁਸੀਂ ਨਾ ਕਿਤੇ ਵਿਸਲੇ ਹੋ ਜਾਓ ਕਿ ਚਲੋ ਨੌਕਰੀ ਮਿਲ ਗਈ, ਚਲੋ ਬਸ ਠੀਕ ਹੈ, ਆਪਾਂ ਸਿਸਟਮ ਜਿਵੇਂ ਮਰਜ਼ੀ ਚੱਲੀ ਜਾਵੇ, ਆਪਾਂ ਨੂੰ ਤਾਂ ਮਿਲ ਗਈ। ਤੁਹਾਨੂੰ ਆਉਣ ਵਾਲੀਆਂ ਜਿਹੜੇ ਅਪਕਮਿੰਗ ਜਨਰੇਸ਼ਨ ਹੈ, ਉਹਨਾਂ ਨੂੰ ਵੀ ਗਾਈਡ ਕਰਨਾ ਪੈਣਾ ਵੀ ਕਿਹੜੇ ਪੇਪਰ ਦੇਣੇ ਨੇ, ਕਿਵੇਂ। ਹੁਣ ਤੁਹਾਡੇ ਕੋਲੇ ਆਉਣਗੇ, ਤੁਸੀਂ ਜੌਬ ਮਿਲ ਗਈ ਤਾਂ ਗੁਆਂਢੀ ਵੀ ਆਉਣਗੇ ਤੁਹਾਡੇ ਕੋਲੇ ਵੀ ਕਿਹੜਾ ਪੇਪਰ ਦਿੱਤਾ ਸੀਗਾ ਜੀ, ਕਿਹੜੀ ਪੜ੍ਹਾਈ ਪੜ੍ਹੀ ਸੀ, ਅਸੀਂ ਵੀ ਪੜ੍ਹਾਉਣੀ ਆਪਣੇ ਮੁੰਡੇ ਨੂੰ, ਆਪਣੀ ਕੁੜੀ ਨੂੰ, ਦੱਸ ਦਿਓ ਵੀ ਆਹ ਹੁੰਦਾ। ਇਹਨਾਂ ਨੇ ਸਾਨੂੰ ਇੰਨਾ ਡਰਾਇਆ ਹੋਇਆ ਵੀ ਦੱਸਣਾ ਨਹੀਂ ਕਿਸੇ ਹੋਰ ਨੂੰ, ਕਿਤੇ ਜ਼ਿਆਦਾ ਰਸ਼ ਨਾ ਹੋ ਜੇ। ਮਤਲਬ ਵੀਜ਼ਾ ਮਿਲ ਜੇ ਨਾ ਜੇ, ਦੱਸਦੇ ਨਹੀਂ ਹੈਗੇ ਆਪਾਂ ਗੁਆਂਢੀਆਂ ਨੂੰ ਵੀ ਕਿਤੇ ਐਵੇਂ ਨਾ ਯਾਰ ਕੋਈ ਭਾਨੀ ਨਾ ਮਾਰ ਦੇ ਜਾਂ ਕੋਈ ਐ ਨਾ ਹੋ ਜੇ। ਜਦੋਂ ਚਲਾ ਗਿਆ ਉਹਦੀ ਉਦੋਂ ਦੇਖਾਂਗੇ। ਜੋ ਉਹ ਤਾਂ ਉਦੋਂ ਹੀ ਪਤਾ ਲੱਗਦਾ ਜਦੋਂ ਉਧਰੋਂ ਕੱਢ ਦਿੰਦੇ ਆ ਵੀ ਅੱਛਾ ਚਲਾ ਗਿਆ ਸੀ ਇਹ। ਉਹੀ ਕਹੀ ਜਾਂਦੇ ਭੂਆ ਕੋਲੇ ਜਾ ਕੇ ਪੜ੍ਹਨ ਲੱਗ ਗਿਆ।